ਨਾਲ ਹੋਣਾ ਸਾਸ ਲੱਗੇ ਆ ਜਾ ਤੀ ਨਾ ਇਹਨੂੰ ਇਸ ਚੋਕ ਆ ਨਹੀਂ ਆ ਨਹੀਂ ਨੀ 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 ਹਾਂ ਠੀਕ ਹੈ ਬਹੁਤ ਬਹੁਤ ਧੰਨਵਾਦ ਪਗਲ ਜੀ ਆਪ ਜੀ ਠੀਕ ਠਾਕ ਮੈਂ ਕੀ ਆਨ ਮੁਕਤਿਆਰੀਆਂ ਕੱਢੋ ਹਾਂ ਜੀ ਜੋੜਦੇ ਸਾਰੇ ਬਿਲਕੁਲ ਇੱਥੇ ਜੀਤ ਮੇਰੀ ਆਪਾਂ ਸਾਸਾ ਛੱਡ ਠੀਕ ਹੈ ਸਭ ਠੀਕ ਜੇ ਠੀਕ ਉਸ ਤੋਂ ਬਾਅਦ ਮੈਂ ਹਾਈ ਕਮਾਂਡ ਦਾ ਬਹੁ ਬਹੁਤ ਧੰਨਵਾਦ ਕਰਨਾ ਕਿ ਜਿਹੜੀ ਉਹਨਾਂ ਨੇ ਸਾਡੇ ਐਮਐਲਏ ਸਾਹਿਬ ਨੂੰ ਐਮਪੀ ਦੀ ਟਿਕਟ ਦਿੱਤੀ ਆ ਦੇਖੋ ਜੀ ਇਹ ਉਹਨਾਂ ਦੀ ਮਿਹਨਤ ਉਹਨਾਂ ਦਾ ਸਰਵੇ ਹੁੰਦਾ ਹੈ ਉਹਨਾਂ ਦੀ ਮਿਹਨਤ ਬੋਲਦੀ ਮਿਹਨਤ ਕਿ ਸ਼ਹਿਰ ਨੂੰ ਕਿੱਸਾ ਬਣਾਇਆ ਕਿਸਾ ਨਹੀਂ ਅੱਜ ਉਹਨਾਂ ਨੂੰ ਐਮਪੀ ਦੀ ਟਿਕਟ ਦਿੱਤੀ ਗਈ ਹੈ ਅਸੀਂ ਵਾਅਦਾ ਕਰਨੇ ਆ ਅਸੀਂ ਲੱਖਾਂ ਦੀ ਗਿਣਤੀ ਨਾਲ ਉਹਨਾਂ ਨੂੰ ਉੱਥੇ ਜੁਤਾ ਕੇ ਲੈ ਕੇ ਜਾਵਾਂਗੇ ਇਹ ਸਾਡਾ ਪ੍ਰੋਮਿਸ ਹੈ ਗੁਰਦਾਸਪੁਰ ਪਠਾਨਕੋੜ ਬਟਾਲੇ ਤਿੰਨੇ ਸ਼ਹਿਰਾਂ ਚ ਲੱਖਾਂ ਦੀ ਗਿਣਤੀ ਨਾਲ ਜੁਤਾ ਕੇ ਲੈ ਕੇ ਜਾਵਾਂਗੇ ਉਹ ਅੱਗੇ ਜਾ ਕੇ ਹੋਰ ਵੀ ਕੰਮ ਕਰਨਗੇ ਜਿਹੜੇ ਕਈ ਕੰਮ ਰੁਕਦੇ ਸੀ ਸੈਂਟਰ ਤੋਂ ਉਹ ਵੀ ਹੁਣ ਨਹੀਂ ਰੁਕਣਗੇ ਕਿਸੇ ਦਾ ਵੀ ਕੋਈ ਕੰਮ ਨਹੀਂ ਰੁਕੇਗਾ ਹਰ ਤਰ੍ਹਾਂ ਦੀ ਮੁਸ਼ਕਿਲਾਂ ਕਿਹੜਾ ਸਾਹਮਣਾ ਹੋਏਗਾ ਪਹਿਲੀ ਗੱਲ ਤੇ ਪਹਿਲੇ ਵੀ ਕਿਸੇ ਨੂੰ ਕੋਈ ਦਿੱਕਤ ਨਹੀਂ ਸੀ ਆਂਦੀ ਤੁਸੀਂ ਦੇਖ ਰਹੇ ਹੋ ਅੱਜ ਜੰਦਰ ਰੋਡ ਚੱਲ ਜੋ ਕਿਤੇ ਚੱਲ ਜੋ ਪਹਿਲੇ ਸਰਕਾਂ ਦੇ ਗੱਡੀ ਦੀ ਸਿਰਕਲ ਦੀ ਹੁਣ ਟਰੱਕਾਂ ਦੇ ਟਰੱਕ ਨਿਕਲਦੇ ਨੇ ਕਿਸੇ ਵੀ ਰੋਡ ਤੇ ਜੋ ਕਾਦੀਆਂ ਚੁੰਗੀ ਚਲਜੋ ਸਿੰਬਲ ਚੌਂਕ ਚਲਜੋ ਹੁਣ ਸਮਾਨਪੁਰ ਸਿਟੀ ਸਾਹਮਣੇ ਚੌਂਕ ਬਣਾਇਆ ਜਿੱਦੋ ਵੀ ਕੋਈ ਬੰਦਾ ਸਾਡੇ ਪਠਾਨਕੋਟ ਤੋਂ ਗੁਰਦਾਸਪੁਰ ਜਾਂਦਾ ਉਹਨੂੰ ਪਤਾ ਲੱਗ ਜਾਂਦਾ ਬਟਾਲਾ ਸ਼ਹਿਰ ਆ ਗਿਆ ਹੈ ਅਸੀਂ ਇਸ ਤਰ੍ਹਾਂ ਹੀ ਅੱਜ ਅਸੀਂ ਐਮਪੀ ਜਿਦਾਕੇ ਲੈ ਕੇ ਜਾਵਾਂਗੇ ਇਸ ਤਰ੍ਹਾਂ ਦੀ ਗੁਰਦਾਸਪੁਰ ਪਠਾਨਕੋਟ ਸੁਆ ਸਭ ਨੂੰ ਇੰਨਾ ਕੇ ਸੋਹਣਾ ਬਣਾ ਦਾਂਗੇ ਕਿ ਹਰ ਬੰਦਾ ਵੇਖਦਾ ਰਹੇਗਾ ਧੰਨਵਾਦੀ ਸਭ ਦਾ ਬਹੁਤ ਬਹੁਤ ਜੀ ਸ਼ਹਿਰ ਦੇ ਮੁੱਦੇ ਜੀ ਸ਼ਹਿਰ ਦੇ ਮੁੱਦੇ ਸਾਰਿਆਂ ਦੇ ਮਸਲੇ ਹੁੰਦੇ ਸੀ ਹੁਣ ਜ਼ਿਲ੍ਹੇ ਦੇ ਮਸਲੇ ਹੁੰਣਗੇ ਸਾਡੇ ਪਰਾ ਦੀ ਮਿਹਨਤ ਬੋਲਦੀ ਆ ਦਿਨ ਰਾਤ ਇੱਕ ਕਰਦਾ ਜੀ ਦੋ ਦੋ ਘੰਟੇ ਸਿਰਫ ਸੋਣਾ ਕਹਿਣਾ ਸੋਖਾ ਸਵੇਰੇ 6 ਵਜੇ ਉੱਠਣਾ ਤੇ ਰਾਤੀ 2-2 ਵਜੇ ਸੋਣਾ ਜਿਹੜਾ ਬੰਦਾ ਸੜਕ ਤੇ ਮਿਲ ਜੇ ਉਹਦੀ ਰੋਕ ਕੇ ਗੱਲ ਸੁਣੀ ਇਹ ਮਿਹਨਤ ਉਹਨਾਂ ਦੀ ਮਿਹਨਤ ਮਿਹਨਤ ਨੇ ਉਹਨੂੰ ਟਿਕਟ ਦਿੱਤੀ ਆ ਮਿਹਨਤ ਨੇ ਹਾਈ ਹਾਈ ਕਮਾਂਡ ਦਾ ਪੰਗੋਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ ਜਿਹੜੇ ਉਹਨਾਂ ਨੇ ਟਿਕਟ ਦਿੱਤੀ ਆ ਅਈ ਭਗਵੰਤ ਮਾਨ ਜੀ ਨੇ ਵਾਅਦਾ ਕਰਨੇ ਆ ਆਪਣੇ ਛੋਟੇ ਭਰਾ ਅਮਨ ਚੇਨਗਰ ਸੈਰੀ ਕਲਸੀ ਨੂੰ ਲੱਖਾਂ ਦੀ ਗਿਣਤੀ ਜਿਤਾ ਅੱਗੇ ਲੈ ਕੇ ਜਾਵਾਂਗੇ ਤੇ ਦੂਸਰੇ ਨੰਬਰ ਤੇ ਸਾਡੇ ਜਿਹੜੇ ਮੁਖੀਆ ਵਾ ਸ਼੍ਰੀ ਕੇਜਰੀਵਾਲ ਜੀ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਅਤੇ ਸਾਰੇ ਸਾਡੇ ਜਿਹੜੇ ਪੰਜਾਬ ਦੇ ਚੁਣੇ ਹੋਏ ਲੀਡਰ ਹੈ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਆਂ ਔਰ ਬੜੀ ਖੁਸ਼ੀ ਹੋਈ ਹੈ ਕਿਉਂਕਿ ਮੈਂ ਤੇ 2 ਸਾਲ ਤੋਂ ਲਗਾਤਾਰ ਦਫ਼ਤਰ ਵਿੱਚ ਜੀ ਆ ਉਹਨਾਂ ਨੇ ਮੈਨੂੰ ਇੱਕ ਸੇਵਾ ਲਈ ਹੈ ਦਫ਼ਤਰ ਬਿਠਾਇਆ ਔਰ ਮੈਂ ਜ਼ਿੰਦਗੀ ਚ ਲਗਭਗ ਮੇਰੀ 64 ਸਾਲ ਉਮਰ ਹੋ ਗਈ ਹੈ ਜਿਸ ਤਰ੍ਹਾਂ ਦੀ ਅਨਥਕ ਸੇਵਾ ਇਹ ਨਿਭਾਰੇ ਆ ਦਿਨ ਰਾਤ ਇੱਕ ਕਰਕੇ ਮਹਿਰਾਨ ਕਿ ਅਸੀਂ ਕਈ ਵਾਰ ਤੰਗ ਆ ਜਾਂਦੇ ਆ ਪਰ ਸਾਡੇ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜੋ ਬਧਾ ਹੈ ਕਾ ਜਿਨ੍ਹਾਂ ਨੂੰ ਉਹਨੇ ਉਹਨੇ ਟਿਕਟ ਮਿਲੀ ਐ ਪੀਦੀ ਮੈਂ ਇਹ ਦੇਖਦਾ ਕਿ ਦਿਨ ਰਾਤ ਇੱਕ ਕਦੀ 2 ਵਜੇ ਫੋਨ ਕਰੀਦਾ ਉਸੇ ਵੇਲੇ ਫੋਨ ਚੁੱਕਦੇ ਆ ਹੈਰਾਨ ਇਸ ਚੀਜ਼ ਤੋਂ ਔਰ ਉਹਨਾਂ ਦੀ ਮਿਹਰ ਸਦਕਾ ਅੱਜ ਜੋ ਸਾਨੂੰ ਇਹ ਮਤਲਬ ਮਾਨ ਸਾਨੂੰ ਬਖਸ਼ਿਆ ਗਿਆ ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਔਰ ਦਿਨ ਰਾਤ ਇੱਕ ਮਿਹਨਤ ਕਰਕੇ ਅਸੀਂ ਇਹਨੂੰ ਜਿਤਾ ਕੇ ਲਿਆਵਾਂਗੇ ਇਹ ਸਾਡਾ ਵਾਦਾ ਧੰਨਵਾਦ ਵਾਹਿਗੁਰੂ ਦਵਿੰਦਰ ਸਿੰਘ ਸਰ ਬਲਾਕ ਇੰਚਾਰਜ ਬਟਾਲਾ ਸਰ ਜੀ ਐਮਐਲਏ ਸਾਡੀ ਟਿਕਟ ਮਿਲੀ ਐਮਪੀ ਜੀ ਅੱਜ ਤਾਂ ਅਧਿਨ ਸਾਡ ਲਈ ਬਹੁਤ ਖੁਸ਼ੀ ਵਾਲਾ ਦਿਨ ਹੈ ਜੀ ਅਹੀਂ ਬਹੁਤ-ਬਹੁਤ ਧੰਨਵਾਦ ਕਰਦੇ ਆਂ ਅਰਵਿੰਦ ਕੇਜਰੀਵਾਲ ਜੀ ਦਾ ਭਗਵੰਤ ਮਾਨ ਜੀ ਦਾ ਜਿਨ੍ਹਾਂ ਨੇ ਸਾਨੂੰ ਇਹ ਸੇਵਾ ਲਈ ਹੈ ਜੀ ਕਿ ਅਸੀਂ ਸਾਰੇ ਤਗੜੇ ਹੋ ਕੇ ਉਹਨਾਂ ਨੂੰ ਐਮਪੀ ਬਣਾਈਏ ਤੇ ਸਾਡੀ ਉਹਨਾਂ ਨੇ ਸੇਵਾ ਲਈ ਹੈ ਕਿ ਅਹੀਂ ਇਹਨਾਂ ਨੂੰ ਚੰਡੀਗੜ੍ਹ ਤੋਂ ਸ਼ਿਫਟ ਕਰਕੇ ਦਿੱਲੀ ਤੱਕ ਲੈ ਕੇ ਜਾਈਏ ਤਾਂ ਕਿ ਅੱਗੇ ਇਹ ਹਲਕੇ ਦੇ ਨੁਮਾਇੰਦੇ ਸੀਗੇ ਹਲਕੇ ਦੀਆਂ ਗੱਲਾਂ ਜਿਹੜੀਆਂ ਵਿਧਾਨ ਸਭਾ 'ਚ ਲੈ ਕੇ ਜਾਂਦੇ ਸੀਗੇ ਚੰਡੀਗੜ੍ਹ ਲੈ ਕੇ ਜਾਂਦੇ ਹੁਣ ਇਹ ਪੂਰੇ ਡਿਸਟ੍ਰਿਕਟ ਦੀਆਂ ਗੱਲਾਂ ਜਿਹੜੀਆਂ ਨੇ ਡਿਸਟ੍ਰਿਕਟ ਦੇ ਮੁੱਦੇ ਜਿਹੜੇ ਨੇ ਉਹ ਦਿੱਲੀ ਤੱਕ ਲੈ ਕੇ ਜਾਣ ਤੇ ਉਹਨਾਂ ਦਾ ਹੱਲ ਕਰਾਉਣਾ